ਹਰੀ ਪ੍ਰਿਆ ਆਸਥਾ ਸੰਸਥਾ ਹਦੀਆਬਾਦ ਫਗਵਾੜਾ ਵੱਲੋਂ ਮਹੱਲਾ ਚੱਢਿਆਂ ਹਦੀਆਬਾਦ ਵਿਖੇ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਪਤਨੀ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਮਹੱਲਾ ਵਾਸੀਆਂ ਵੱਲੋਂ ਬੜੀ ਹੀ ਗਰਮਜੋਸ਼ੀ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਜਿੱਥੇ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੇਸ਼ ਕੀਤਾ ਗਿਆ ਪ੍ਰਸਿੱਧ ਲੋਕ ਨਾਚ ਗਿੱਧਾ ਤੇ ਭੰਗੜਾ ਤੋਂ ਇਲਾਵਾ ਬੋਲੀਆਂ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਇਸ ਤੋਂ ਇਲਾਵਾ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਵੀ ਕਰਵਾਈਆਂ ਗਈਆਂ। ਸਮਾਗਮ ਦੌਰਾਨ ਸੰਸਥਾ ਵੱਲੋਂ ਜਿੱਥੇ ਸਹਿਯੋਗੀਆਂ ਤੇ ਆਏ ਹੋਏ ਮਹਿਮਾਨਾਂ ਤੋਂ ਇਲਾਵਾ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲੀਆਂ ਮਹਿਲਾਵਾਂ ਤੇ ਲੜਕੀਆਂ ਤੋਂ ਇਲਾਵਾ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸਮੂਹ ਮਹੱਲਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਇਹੋ ਜਿਹੇ ਪ੍ਰੋਗਰਾਮਾਂ ਨੂੰ ਵੱਧ ਤੋਂ ਵੱਧ ਕਰਵਾਉਣ ਦੀ ਲੋੜ ਤੇ ਜ਼ੋਰ ਦਿੱਤਾ।
ਸਤਿਕਾਰਯੋਗ ਬਾਬਾ ਜੀ ਆਏ ਵੇ ਗੁਰਾਇਆ ਤੋਂ ਔਰ ਬ੍ਰਹਮ ਕੁਮਾਰੀ ਆਸ਼ਰਮ ਤੋਂ ਦੀਦੀ ਆਏ ਆ। ਸਾਰੇ ਸਤਿਕਾਰਯੋਗ ਹੈ। ਮਹਾਨ ਹਸਤੀਆਂ ਮੇਰੇ ਅੱਗੇ ਸਾਹਮਣੇ ਬੈਠੀਆਂ ਸਾਰੀਆਂ ਹੀ, ਔਰ ਸਾਰੇ ਰਲ ਕੇ ਤੁਸੀਂ ਇਹ ਪ੍ਰੋਗਰਾਮ ਕਰਦੇ ਆ। ਸ਼ਿਲਪਾ ਤੇ ਨਿਤਨ ਇਹਦੀ ਅਗਵਾਈ ਕਰਦੇ ਆ। ਤੁਹਾਡੀ ਹਰੀ ਪ੍ਰਿਆ ਆਸਥਾ ਸੰਸਥਾ ਜਿਹੜੀ ਆ, ਉਹ ਸਾਰੇ ਮਿਲ ਕੇ ਤੁਸੀਂ ਜਿਹੜੇ ਇਹ ਪ੍ਰੋਗਰਾਮ ਕਰਦੇ ਹੋ। ਅਗਵਾਈ ਕਰਨ ਲਈ ਇੱਕ ਇਨਸਾਨ ਜ਼ਰੂਰ ਚਾਹੀਦਾ ਆ, ਤਾਂ ਕਿ ਜਿਹੜੇ ਜਿੰਨੇ ਵੀ ਤੁਸੀਂ ਪ੍ਰੋਜੈਕਟ ਕਰਦੇ ਹੋ ਉਹਨਾਂ ਨੂੰ ਕਾਮਯਾਬੀ ਮਿਲੇ। ਇਸ ਲਈ ਤੁਹਾਡਾ ਅੱਜ ਦਾ ਜਿਹੜਾ ਤੀਆਂ ਦਾ ਤਿਉਹਾਰ ਹੈ, ਤੁਸੀਂ ਦੇਖਦੇ ਹੋ ਹਰ ਸਾਲ ਮੈਂ ਵੀ ਆਉਂਦੀ ਆ, ਤੁਸੀਂ ਵੀ ਇਕੱਠੇ ਹੁੰਦੇ ਹੋ, ਇਹਦੀ ਰੌਣਕ ਹਰ ਸਾਲ ਵੱਧਦੀ ਹੈ। ਇਹ ਉਸ ਪਰਮਾਤਮਾ ਦਾ ਆਸ਼ੀਰਵਾਦ ਹੈ ਤੁਹਾਡੇ ਤੇ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਬੈਠਦੇ ਹੋ, ਤੀਆਂ ਦਾ ਤਿਉਹਾਰ ਮਨਾਉਂਦੇ ਹੋ। ਇਸ ਦਿਨ ਜਿਹੜੀਆਂ ਲੜਕੀਆਂ ਆ, ਪਹਿਲਾਂ ਪੇਕਿਆਂ ਨੂੰ ਆਉਂਦੀਆਂ ਸੀ ਸਹੁਰਿਆਂ ਤੋਂ, ਔਰ ਉਹਨਾਂ ਦਾ ਇਹੀ ਮਕਸਦ ਸੀਗਾ ਕਿ ਅਸੀਂ ਰਲ ਕੇ ਬੈਠੀਏ, ਆਪਣੇ ਦੁੱਖ ਸੁੱਖ ਦੀਆਂ ਗੱਲਾਂ ਕਰੀਏ, ਆਪਣੇ ਪੁਰਾਣੇ ਵਿਰਸੇ ਨੂੰ ਯਾਦ ਕਰੀਏ। ਇਹ ਰੀਤ ਅਸੀਂ ਇਹਨੂੰ ਲਾਗੂ ਕੀਤਾ ਜਦੋਂ ਮੈਂ ਫਗਵਾੜੇ ਚ ਆਈ ਸੀ ਬਾਰਾਂ ਦੇ ਵਿੱਚ। ਬਹੁਤ ਥੋੜੇ ਜਿਹੇ ਸੱਠ ਸੱਤਰ ਮੈਂਬਰਾਂ ਨਾਲ ਮੈਂ ਤੀਆਂ ਦਾ ਤਿਉਹਾਰ ਸ਼ੁਰੂ ਕੀਤਾ ਸੀ। ਉਹ ਇੰਨੀ ਪਰਮਾਤਮਾ ਦੀ ਕਿਰਪਾ ਹੋਈ ਕਿ ਹੁਣ ਤੁਸੀਂ ਦੇਖ ਲਓ ਹਰ ਪਿੰਡ 'ਚ ਔਰ ਹਰ ਵਾਰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਆ। ਇਹ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਇਸ ਦੌਰਾਨ ਸੰਸਥਾ ਦੀ ਪ੍ਰਧਾਨ ਸ਼ਿਲਪਾ ਚੱਢਾ ਨੇ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਸਮਾਜ ਸੇਵਾ ਦੇ ਕੰਮਾਂ ਨੂੰ ਵੀ ਪਹਿਲ ਦਿੱਤੀ ਜਾਵੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਹਰੀਪ੍ਰਿਆ ਆਸਥਾ ਸੰਸਥਾ ਵੱਲੋਂ ਹਦੀਆਬਾਦ ਦੇ ਵਿੱਚ ਤੀਆਂ ਦਾ ਜਿਹੜਾ ਤਿਉਹਾਰ, ਤੀਆਂ ਦਾ ਮੇਲਾ ਜਿਹੜਾ ਆਯੋਜਿਤ ਕੀਤਾ ਗਿਆ ਆ, ਬਹੁਤ ਖੁਸ਼ੀ ਹੋਈ ਆ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ, ਦੂਰੋਂ ਦੂਰੋਂ ਸਭ ਜਾਣੇ ਆਏ ਆ, ਸਾਰਿਆਂ ਨੇ ਬਹੁਤ ਮਾਣ ਦਿੱਤਾ। ਸਾਡੀਆਂ ਧੀਆਂ ਜਿਹੜੀਆਂ ਸਾਨੂੰ ਮਾਣ ਦਿੰਦੀਆਂ ਆ, ਸਾਡੇ ਨਾਮ ਨੂੰ ਰੋਸ਼ਨ ਕਰਦੀਆਂ ਆ, ਬੜੇ ਅੱਛੇ ਪਰਫਾਰਮੈਂਸ ਕੀਤੇ ਆ। ਅੱਜ ਦਾ ਦਿਨ ਕਹਿੰਦੇ ਆ ਨਾ ਕਿ ਜਿਹੜਾ ਤੀਆਂ ਦਾ ਦਿਨ ਹੁੰਦਾ ਆ, ਉਹ ਇੰਨਾ ਕੁ ਮਨ ਨੂੰ ਕਹਿੰਦੇ ਆ ਨਾ ਰੋਮਾਂਚ ਦਿੰਦਾ ਆ ਨਾ ਕਿ ਮਨ ਇੰਨਾ ਖੁਸ਼ ਹੁੰਦਾ ਨਾ ਜਦੋਂ ਸਾਡੀਆਂ ਧੀਆਂ ਅੱਗੇ ਆਉਂਦੀਆਂ ਆ। ਤੇ ਅੱਜ ਸਾਡੀ ਧੀਆਂ ਨੇ ਬਹੁਤ ਅੱਗੇ ਹੋ ਕੇ ਆਪਣੇ 'ਚ ਜੋ ਟੈਲੈਂਟ ਸੀਗਾ ਦਿਖਾਇਆ। ਸੋ ਮੈਂ ਇਸ ਮੇਲੇ ਤੇ ਮੈਡਮ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਦਾ ਵੀ ਆਏ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਦੇ ਨਾਲ ਹੀ ਸਾਡੇ ਗੁਰਾਇਆਂ ਤੋਂ ਬਾਬਾ ਰਵਿੰਦਰ ਜੀ ਵੀ ਪਹੁੰਚੇ ਆ, ਉਹਨਾਂ ਨੇ ਵੀ ਬਹੁਤ ਮਾਣ ਬਖਸ਼ਿਆ ਸਾਡੇ ਇਸ ਮੇਲੇ ਤੇ ਪਹੁੰਚ ਕੇ। ਬਾਕੀ ਸਾਰੇ ਜਿੰਨੇ ਵੀ ਆਏ ਆ ਦੂਰੋਂ ਦੂਰੋਂ, ਸਭ ਲੋਕਾਂ ਦੇ ਪਹੁੰਚਣ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।